ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਹਾਂ ਜੀ ਆਪਾਂ ਖੀਨ ਖਾਬ ਬਰੋਕੇਟ ਦੇ ਵਿੱਚ, ਬਿਲਕੁਲ ਪਿਓਰ ਬਰੋਕੇਟ ਜਿਹੜੀ ਖੀਨ ਖਾਬ ਦੇ ਵਿੱਚ ਹੁੰਦੀ ਹੈ, ਉਹਦੇ 'ਚ ਵੀ ਵਰਕ ਕਰਾਇਆ ਆਪਾਂ ਸੂਟਾਂ ਦੇ ਉੱਪਰ ਤੇ ਫੁਲਕਾਰੀ ਦੇ ਵਿੱਚ ਨਵੇਂ ਡਿਜ਼ਾਈਨ ਆਪਾਂ ਰੈਡੀ ਕਰਾਏ ਆ ਜੀ, ਉਹ ਤੁਹਾਨੂੰ ਦਿਖਾਵਾਂਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਅਲੱਗ ਤੋਂ ਹੋਣਗੇ। ਵਿੱਚ ਸੂਟ ਦੇ ਜਿਹੜੀ ਤੁਹਾਨੂੰ ਪੇਮੈਂਟ ਦੱਸਣੀ ਹੈ, ਉਸ ਦੇ ਵਿੱਚ ਇਨਕਲੂਡ ਨਹੀਂ ਹੁੰਦੇ, ਅਲੱਗ ਤੋਂ ਹੁੰਦੇ ਆ। ਤੁਹਾਨੂੰ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬਹੁਤ ਪਿਆਰਾ ਜਿਹੜੀ ਸ਼ਰਟ ਹੈ, ਮਲਟੀ ਕਲਰ ਦੇ ਵਿੱਚ ਸ਼ਰਟ ਹੈ ਜੀ। ਇਹ ਜਿਹੜੀ ਆਪਣੀ ਸ਼ਰਟ ਹੈ, ਬਹੁਤ ਪਿਆਰੀ ਖੀਨ ਖਾਬ ਬਰੋਕੇਟ ਦੇ ਵਿੱਚ, ਬਹੁਤ ਪਿਆਰੀ ਮਲਟੀ ਕਲਰ ਦੇ ਵਿੱਚ ਸ਼ਰਟ ਤੇ ਬਿਲਕੁਲ ਪਿਓਰ ਖੀਨ ਖਾਬ ਦੇ ਵਿੱਚ ਹੈ ਜੀ, ਬਹੁਤ ਸੌਫਟ ਦੇ ਵਿੱਚ। ਕਾਫੀ ਸਾਰੇ ਕਲਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਇਹਦੇ ਕਰਾਇਆ ਆਪਾਂ ਨੈਕ ਤੇ ਵਰਕ ਬਹੁਤ ਸੋਹਣਾ ਜਰੀ ਦੇ ਵਿੱਚ, ਕਿਉਂਕਿ ਫਿਰ ਲੈਂਥ ਦਾ ਕੋਈ ਵੀ ਚੱਕਰ ਨਹੀਂ ਹੈਗਾ। ਆਪਾਂ ਕੱਲਾ ਨੈਕ ਰੈਡੀ ਕਰਾਇਆ। ਇਹ ਨੈਕ ਤੇ ਆ ਜਾਣਾ ਵਰਕ ਤੇ ਇਹ ਬਾਜੂ ਤੇ ਆ ਜਾਣੇ ਜੀ ਫਲਾਵਰਸ। ਬਹੁਤ ਪਿਆਰਾ ਬਾਜੂ ਤੇ ਆ ਗਿਆ, ਇਹ ਦੂਜੀ ਬਾਜੂ ਤੇ ਆ ਜਾਣਾ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਇਹਨਾਂ ਦਾ। ਘੇਰੇ ਤੇ ਆਪਾਂ ਵੈਸੇ ਕੋਈ ਗੋਲਡਨ ਫਿਨਿਸ਼ਿੰਗ ਦੇ ਸਕਦੇ ਹਾਂ ਸੂਟ ਦੇ ਨਾਲ। ਤੇ ਇਸ ਦੇ ਨਾਲ ਆਪਾਂ ਬਾਟਮ ਰੱਖੀ ਹੈ ਔਰੇਂਜ ਕਲਰ ਦੀ। ਇਹਦੇ ਵਿੱਚ ਜਿਹੜਾ ਔਰੇਂਜ ਕਲਰ ਹੈ, ਸੇਮ ਉਸ ਰੰਗ ਦੀ ਆਪਾਂ ਸਿਲਕ ਦੇ ਵਿੱਚ ਬਾਟਮ ਲਗਾਈ ਹੈ ਇਹਦੇ ਨਾਲ। ਇਹ ਲੁੱਕ ਦੇ ਵਿੱਚ ਸੂਟ ਹੈ ਜੀ, ਬਿਲਕੁਲ ਪਿਓਰ ਖੀਨ ਖਾਬ ਦੇ ਵਿੱਚ ਹੈ, ਬਹੁਤ ਪਿਆਰੇ ਵਰਕ ਦੇ ਨਾਲ। ਜਿਵੇਂ ਮਰਜ਼ੀ ਕਿਸੇ ਵਧੀਆ ਫੰਕਸ਼ਨ ਤੇ ਆਪਾਂ ਵੀਅਰ ਕਰ ਸਕਦੇ ਹਾਂ, ਨਾਲ ਕੋਈ ਵਧੀਆ ਦੁਪੱਟਾ ਪਲੇਨ ਕਰਾ ਕੇ, ਗੋਟੇ ਦੇ ਨਾਲ ਫਿਨਿਸ਼ਿੰਗ ਕਰਾ ਕੇ ਤੇ ਇਹਦੇ ਨਾਲ ਹੀ ਔਰੇਂਜ ਕਲਰ ਦੀ ਆਪਾਂ ਫਿਨਿਸ਼ਿੰਗ ਦੇ ਕੇ ਸ਼ਰਟ ਤੇ, ਤਾਂ ਬਹੁਤ ਪਿਆਰਾ ਸੂਟ ਰੈਡੀ ਹੋਣਾ ਜੀ। ਪ੍ਰਾਈਸ ਹੈਗਾ 3800, 3800 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਿਦਆਊਟ ਦੁਪੱਟਾ ਪਹਿਲਾ ਸੂਟ ਹੈ ਜੀ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ।
3800 ਪ੍ਰਾਈਸ ਹੈ ਜੀ। ਇਹ ਸਿੰਗਲ ਸਿੰਗਲ ਸੂਟ ਆਪਾਂ ਰੈਡੀ ਕਰਾਏ ਆ, ਕੋਈ ਕਲਰ ਆਪਸ਼ਨ ਇਹਨਾਂ ਦੇ ਵਿੱਚ ਅਲੱਗ ਤੋਂ ਅਲੱਗ-ਅਲੱਗ ਡਿਜ਼ਾਈਨਿੰਗ ਹੋਊਗੀ ਜਿਹੜੀ ਵੀ ਤੁਹਾਨੂੰ ਦਿਖਾਵਾਂਗੇ। ਇਸ ਡਿਜ਼ਾਈਨ ਦੇ ਵਿੱਚ ਆਪਾਂ ਇਹੀ ਸੂਟ ਰੈਡੀ ਕਰਾਇਆ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬਹੁਤ ਪਿਆਰਾ ਪਰਪਲ ਕਲਰ ਦੇ ਵਿੱਚ ਹੈ। ਬਹੁਤ ਸੋਹਣਾ ਜਿਹਾ ਪਰਪਲ ਹੈ। ਖੀਨ ਬਿਲਕੁਲ ਜਿਹੜੀ ਪਿਓਰ ਖੀਨ ਖਾਬ ਹੁੰਦੀ ਹੈ, ਬਹੁਤ ਸੌਫਟ ਦੇ ਵਿੱਚ। ਕਈਆਂ ਨੂੰ ਲੱਗਦਾ ਹੁੰਦਾ ਵੀ ਬਰੋਕਟ ਦੇ ਵਿੱਚ ਆਪਾਂ ਮੋਟੇ ਲੱਗਦੇ ਆ, ਪਰ ਜਿਹੜੀ ਖੀਨ ਖਾਬ ਬਰੋਕਟ ਹੈ, ਇਹਦੇ ਵਿੱਚ ਕੋਈ ਵੀ ਐਵੇਂ ਮੋਟਾ ਨਹੀਂ ਲੱਗਦਾ ਹੈਗਾ। ਬਹੁਤ ਪਿਆਰਾ ਇਹਦੇ ਤੇ ਕਰਾਇਆ ਆਪਾਂ ਪੈਚ ਵਰਕ, ਬਾਟਮ ਦੇ ਨਾਲ ਦਾ ਪੈਚ ਲਗਾ ਕੇ ਸਾਰਾ ਆਪਾਂ ਜਰੀ ਦਾ ਕੰਮ ਕਰਾਇਆ। ਦੇਖੋ ਕਿੰਨਾ ਪਿਆਰਾ ਲਾਈਟ ਡਾਰਕ ਦਾ ਕੰਬੀਨੇਸ਼ਨ ਹੈ। ਜਿਵੇਂ ਸ਼ਰਟ ਦਾ ਜਿਹੜਾ ਬੇਸ ਹੈ, ਲਾਈਟ ਪਰਪਲ, ਡਾਰਕ ਪਰਪਲ ਦੋਨੋਂ ਹੈਗੇ ਵਿੱਚ, ਤਾਂ ਆਪਾਂ ਡਾਰਕ ਪਰਪਲ ਦੇ ਨਾਲ ਕੰਟਰਾਸਟ ਰੱਖਿਆ। ਇਹ ਬਾਜੂ ਤੇ ਆ ਜਾਣਾ ਵਰਕ, ਬਹੁਤ ਪਿਆਰਾ ਵਰਕ ਬਾਜੂ ਤੇ ਆ ਜਾਣਾ। ਇਹ ਤਾਂ ਆ ਗਈ ਆਪਣੀ ਸ਼ਰਟ ਤੇ ਇਸ ਦੇ ਨਾਲ ਆਪਾਂ ਨੇ ਪਰਪਲ ਕਲਰ ਦੇ ਵਿੱਚ ਹੀ ਬਾਟਮ ਰੱਖੀ ਹੈ। ਪਰਪਲ ਕਲਰ ਦੇ ਵਿੱਚ ਹੀ ਬਾਟਮ ਹੈ ਜੀ। ਇਹ ਬਾਜੂ ਦੀ ਆਪਾਂ ਪ੍ਰੋਪਰ ਫਿਨਿਸ਼ਿੰਗ ਇੱਥੋਂ ਕਟਿੰਗ ਕਰਕੇ ਸਾਰੀ ਫਿਨਿਸ਼ਿੰਗ ਹੋ ਜਾਣੀ ਹੈ ਜੀ ਇਹਦੀ ਵੀ। ਤੇ ਬਾਟਮ ਹੈ, ਇਹ ਲੁੱਕ ਆ ਜਾਣੀ ਸੂਟ ਦੀ ਪਰਪਲ ਕਲਰ ਦੇ ਵਿੱਚ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਸਿੰਗਲ ਸੂਟ ਹੈ ਜਿਹੜੇ ਆਪਾਂ ਰੈਡੀ ਕਰਾਏ ਆ। ਨੈਕਸਟ ਸੂਟ ਹੈ ਜਿਹੜਾ, ਇਹ ਬੜੇ ਸੋਹਣੇ ਸੈਲਫ ਸ਼ਿਮਰ ਦੇ ਵਿੱਚ ਸੂਟ ਹੈ ਜੀ, ਬਿਲਕੁਲ ਸੌਫਟ ਦੇ ਵਿੱਚ, ਸੈਲਫ ਦੇ ਵਿੱਚ ਸ਼ਿਮਰ ਤੇ ਕਲਰ ਕੰਬੀਨੇਸ਼ਨ ਦੇਖੋ, ਬਹੁਤ ਸੋਹਣਾ ਸਰਦਾਰੀ ਸੂਟ ਹੈ। ਇਹ ਲੁੱਕ ਆ ਜਾਣੀ ਹੈ। ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਹੈ, ਬਹੁਤ ਸੋਹਣੇ ਕਲਰ ਹੈਗੇ ਵਿੱਚ ਸ਼ਰਟ ਦੇ। ਤੇ ਘੇਰੇ ਤੇ ਦੇਖੋ ਆਪਾਂ ਪੈਚ ਵਰਕ ਕਰਾਇਆ, ਬਾਟਮ ਦੇ ਨਾਲ ਦਾ ਪੈਚ ਲਗਾ ਕੇ ਕਰੇਪ ਦਾ ਸਾਰਾ ਇਹ ਵਰਕ, ਬਹੁਤ ਸੋਹਣਾ ਬਰੀਕੀ ਕੰਮ ਹੈ। ਸਰਦਾਰੀ ਸੂਟ ਹੈ, ਜਿਨ੍ਹਾਂ ਨੂੰ ਥੋੜਾ ਏਜ ਦੇ ਅਕੋਰਡਿੰਗ ਸੋਚ ਕੇ ਲੈਣਾ ਸੂਟ, ਜਾਂ ਫਿਰ ਜਿਨ੍ਹਾਂ ਨੂੰ ਜ਼ਿਆਦਾ ਤੜਕ ਭੜਕ ਨਹੀਂ ਪਸੰਦ, ਵੀ ਥੋੜਾ ਡਾਰਕ ਜੇ ਕਲਰ ਨਹੀਂ ਪਸੰਦ, ਤਾਂ ਬਦਾਮੀ ਟੋਨ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰਾ। ਇਹ ਬਾਜੂ ਤੇ ਵਰਕ ਆ ਜਾਣਾ, ਬਹੁਤ ਪਿਆਰੀ ਲੁੱਕ ਹੈ ਸ਼ਰਟ ਦੀ। ਤੇ ਨਾਲ ਹੈਗੀ ਹੈ ਕਰੇਪ ਦੀ ਬਾਟਮ, ਬਹੁਤ ਸੋਹਣੀ ਬਦਾਮੀ ਰੰਗ ਦੇ ਵਿੱਚ ਕਰੇਪ ਦੀ ਬਾਟਮ। ਇਹ ਲੁੱਕ ਦੇ ਵਿੱਚ ਆਉਣਾ। ਦੇਖੋ ਸੂਟ ਕਿੰਨਾ ਪਿਆਰਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3800 ਪ੍ਰਾਈਸ ਹੈ, ਵਿਦਆਊਟ ਦੁਪੱਟਾ ਸੂਟ 3800 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਗਾਜਰੀ ਜਿਹੇ ਰੰਗ ਦੇ ਵਿੱਚ ਹੈ। ਨਾ ਤਾਂ ਇਹ ਰੈੱਡ ਕਲਰ ਹੈ, ਨਾ ਇਹ ਮਜੰਟਾ ਕਲਰ ਹੈ, ਅਲੱਗ ਜਿਹਾ ਹੀ ਬਹੁਤ ਪਿਆਰਾ ਜਿਹਾ ਸ਼ੇਡ ਹੈ। ਖੀਨ ਖਾਬ ਬਰੋਕਟ ਦੇ ਵਿੱਚ ਹੈ ਜੀ ਸ਼ਰਟ। ਪ੍ਰਿੰਟਿੰਗ ਦੇਖੋ ਸ਼ਰਟ ਦੀ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਪ੍ਰਿੰਟ ਹੈ।
ਘੇਰੇ ਤੇ ਆਪਾਂ ਹੈਵੀ ਪੈਚ ਵਰਕ ਕਰਾਇਆ, ਬਾਟਮ ਦੇ ਨਾਲ ਦਾ ਪੈਚ ਲਗਾ ਕੇ ਆਪਾਂ ਵਰਕ ਕਰਾਇਆ ਬਹੁਤ ਸੋਹਣਾ। ਇਹ ਬਾਜੂ ਤੇ ਵਰਕ ਆ ਜਾਣਾ ਤੇ ਨਾਲ ਪਲੇਨ ਬਾਟਮ ਹੈ, ਬਹੁਤ ਪਿਆਰੇ ਕਲਰ ਦੀ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ। 3800 ਪ੍ਰਾਈਸ, 3800 ਪ੍ਰਾਈਸ ਦੇ ਨਾਲ ਇਹ ਤਿੰਨ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ। ਬਹੁਤ ਪਿਆਰਾ ਆਪਾਂ ਜਰੀ ਦਾ ਵਰਕ ਕਰਾਇਆ ਇਹਨਾਂ ਤੇ, ਤੇ 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਹਾਂ। ਇਹ ਸਾਰੇ ਫੁਲਕਾਰੀ ਦੇ, ਜਿਵੇਂ ਮੈਂ ਕੱਲ ਪਰਸੋਂ ਵੀਡੀਓ ਪਾਈ ਸੀਗੀ, ਬਹੁਤ ਵਧੀਆ ਰਿਸਪੌਂਸ ਰਿਹਾ। ਇਹ ਆਪਾਂ ਪਿਓਰ ਖਾਦੀ ਤੇ ਸੂਟ ਰੈਡੀ ਕੀਤਾ ਜੀ। ਰਾਅ ਸਿਲਕ ਤੇ ਪਿਓਰ ਖਾਦੀ ਤੇ ਸੂਟ ਬਣਾਇਆ ਆਪਾਂ ਨੇ ਫੁਲਕਾਰੀ ਦੇ ਵਿੱਚ, ਬਹੁਤ ਸੋਹਣਾ ਪਿੰਕ ਕਲਰ ਦੇ ਵਿੱਚ, ਸੋਹਣਾ ਜਿਹਾ ਪਿੰਕ ਹੈ। ਵਰਕ ਦਿਖਾਉਂਦੇ ਆ ਤੁਹਾਨੂੰ। ਪਿਓਰ ਖਾਦੀ ਤੇ ਬਣਿਆ ਜੀ ਇਹ ਸੂਟ, ਬਿਲਕੁਲ ਸੌਫਟ ਦੇ ਵਿੱਚ। ਐਵੇਂ ਪੂਰਾ ਜਿਹੜੀ ਸ਼ਰਟ ਹੈ ਪੂਰੀ ਤੇ ਦੇਖੋ ਸਾਰਾ ਇਹ ਹੱਥ ਦਾ ਕੰਮ ਹੋਇਆ, ਹੈਂਡ ਵਰਕ ਦੇ ਵਿੱਚ ਫੁਲਕਾਰੀ ਦਾ ਕੰਮ ਹੈ, ਮਲਟੀ ਕਲਰ ਦੇ ਵਿੱਚ ਬਹੁਤ ਪਿਆਰਾ ਕਲਰ ਕੰਬੀਨੇਸ਼ਨ। ਇਹ ਦੇਖੋ ਸਾਰੀ ਸ਼ਰਟ ਆ ਜਾਣੀ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਬਹੁਤ ਪਿਆਰਾ ਪੂਰਾ ਘੇਰਾ ਹੈ ਵੀ, ਪੂਰੀ ਫਰੰਟ, ਪੂਰੀ ਸ਼ਰਟ ਦਾ ਪੂਰਾ ਫਰੰਟ ਹੈ ਪੂਰਾ ਹੈਵੀ ਹੈ ਜੀ। ਖਾਦੀ ਸਿਲਕ ਤੇ ਬਣਿਆ, ਰਾਅ ਸਿਲਕ ਤੇ। ਤੇ ਇਹ ਤਾਂ ਆ ਗਈ ਆਪਣੀ ਸ਼ਰਟ, ਤੇ ਇਸ ਦੀਆਂ ਜਿਹੜੀ ਬਾਜੂ ਹੈ ਇਹ ਵੀ ਆਪਾਂ ਪੂਰੀਆਂ ਹੈਵੀ ਰੱਖੀਆਂ। ਇਹ ਦੇਖੋ, ਇਹ ਬਾਜੂ ਤੇ ਵਰਕ ਆ ਜਾਣਾ। ਜਿਨ੍ਹਾਂ ਨੂੰ ਬਾਟਮ ਤੇ ਰੱਖਣਾ, ਇਹ ਤੁਸੀਂ ਬਾਟਮ ਤੇ ਵੀ ਰੱਖ ਸਕਦੇ ਹੋ, ਬਾਜੂ ਤੇ ਕੋਈ ਲੇਸ ਵਗੈਰਾ ਲਗਾ ਕੇ ਫਿਨਿਸ਼ਿੰਗ ਕਰਵਾ ਸਕਦੇ ਹੋ। ਵੈਸੇ ਇਹ ਬਾਜੂ ਤੇ ਹੈ ਵਰਕ, ਬਹੁਤ ਸੋਹਣਾ ਬਾਜੂ ਤੇ ਆਪਾਂ ਹੈਵੀ ਵਰਕ ਕਰਿਆ, ਤੇ ਸ਼ਰਟ ਤੇ ਤਾਂ ਹੈਵੀ ਹੈਗਾ ਹੀ ਹੈ। ਪਿਓਰ ਖਾਦੀ ਤੇ ਸੂਟ ਬਣਿਆ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਤੇ ਨਾਲ ਇਸ ਦੇ ਨਾਲ ਆਪਾਂ ਔਰਗੈਂਜ਼ਾ ਦੇ ਵਿੱਚ ਦੁਪੱਟਾ, ਦੁਪੱਟੇ ਦੇ ਪੱਲੇ ਪੂਰੇ ਹੈਵੀ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ, ਪੂਰੀ ਚੌੜਾਈ ਦੇ ਵਿੱਚ, ਲੰਬਾਈ ਦੇ ਵਿੱਚ ਬਹੁਤ ਖੁੱਲਾ ਦੁਪੱਟਾ, ਕਿਉਂਕਿ ਫੁਲਕਾਰੀ ਦੇ ਸੂਟ ਹੈ ਜਿਹੜੇ ਸਰਦਾਰੀ ਸੂਟ ਹੁੰਦੇ ਆ, ਪੂਰੇ ਖੁੱਲੇ ਦੁਪੱਟਿਆਂ ਨਾਲੇ ਸੋਹਣੇ ਲੱਗਦੇ ਆ ਜੀ। ਇਹ ਪੱਲੇ ਆ ਗਏ ਸ਼ਰਟ ਦੁਪੱਟੇ ਦੇ ਵਿੱਚ, ਸੰਘਣੀ ਬੂਟੀ ਹੈ ਤੇ ਸਾਈਡ ਤੇ ਦੇਖੋ ਸਾਰੀ ਇਹ ਬਾਰਡਰ ਬਣਿਆ ਤੇ ਪ੍ਰੋਪਰ ਟਿਸ਼ੂ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ ਹੈ। ਦੇਖੋ ਖਾਦੀ ਸਿਲਕ ਦੇ ਵਿੱਚ ਸੂਟ ਬਹੁਤ ਪਿਆਰੇ ਹੈਵੀ ਦੁਪੱਟੇ ਦੇ ਨਾਲ, ਇਹ ਲੁੱਕ ਆਣੀ ਹੈ ਸੂਟ ਦੀ। ਇਹ ਇੱਕ ਸਿੰਗਲ ਕਲਰ 'ਚ ਹੀ ਆਪਾਂ ਰੈਡੀ ਕਰਾਇਆ, ਕਿਸੇ ਹੋਰ ਕਲਰ ਤੇ ਵੀ ਤੁਸੀਂ ਰੈਡੀ ਕਰਾਣਾ ਤਾਂ ਵੀ ਕਰਾ ਸਕਦੇ ਹੋ, ਪਰ ਆਪਾਂ ਪਿੰਕ ਕਲਰ ਤੇ ਰੈਡੀ ਕਰਾਇਆ ਕਿ ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ। 5800 ਪ੍ਰਾਈਸ ਹੈ ਜੀ, 5800 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਸਿੰਗਲ ਕਲਰ ਤੇ ਆਪਾਂ ਰੈਡੀ ਕਰਾਇਆ, ਤੁਸੀਂ ਜਿਹੜੇ ਮਰਜ਼ੀ ਰੰਗ ਤੇ ਇਹ ਵਾਲਾ ਸੇਮ ਡਿਜ਼ਾਈਨ ਰੈਡੀ ਕਰਾ ਸਕਦੇ ਹੋ। 5800 ਪ੍ਰਾਈਸ ਹੈ ਜੀ, 5800 ਪ੍ਰਾਈਸ ਹੈ।
ਨੈਕਸਟ ਆ ਗਿਆ ਬਹੁਤ ਪਿਆਰਾ ਸੂਟ, ਇਹ ਕਰੇਪ ਤੇ ਹੈ। ਮਰਾਸਣ ਫੁਲਕਾਰੀ ਜਿਹੜੀ ਆਪਾਂ ਰੈਡੀ ਕਰਾਉਂਦੇ ਆ, ਮਰਾਸਣ ਟਾਂਕੇ ਦੇ ਵਿੱਚ ਆਪਾਂ ਰੈਡੀ ਕਰਾਇਆ ਜੀ, ਨਾਲ ਗੋਟਾ ਪੱਤੀ ਦਾ ਟੱਚ ਦੇ ਕੇ। ਬਹੁਤ ਸੋਹਣਾ ਓਲਿਵ ਗ੍ਰੀਨ ਜਿਹਾ ਕਲਰ ਹੈ ਸੂਟ ਦਾ, ਥੋੜੀ ਮਾਊਸ ਟੋਨ ਤੇ ਜਿਹੜਾ ਹੁੰਦਾ ਡਾਰਕ, ਮਾਊਸ ਵੀ ਨਹੀਂ ਹੈਗਾ, ਥੋੜੀ ਗ੍ਰੀਨਿਸ਼ ਟੋਨ ਤੇ ਹੈ ਡਾਰਕ, ਤੇ ਬਹੁਤ ਸੋਹਣਾ ਮਰਾਸਣ ਟੱਚ ਹੈ, ਵਿੱਚ ਗੋਟਾ ਪੱਤੀ ਦਾ ਕੰਮ ਹੈ, ਸਾਰਾ ਹੈਂਡ ਵਰਕ ਦੇ ਵਿੱਚ ਹੋਇਆ, ਹੱਥ ਦਾ ਕੰਮ ਹੈ ਸਾਰਾ। ਇਹ ਦੇਖੋ, ਪੂਰੀ ਸ਼ਰਟ ਤੇ ਬਹੁਤ ਪਿਆਰਾ ਘੇਰੇ ਤੇ ਵੀ ਵਰਕ ਹੈ। ਇਹ ਬਾਜੂ ਤੇ ਵਰਕ ਆ ਜਾਣਾ, ਬਾਜੂ ਤੇ ਵਰਕ ਆ ਜਾਣਾ, ਦੋਨੋਂ ਬਾਜੂ ਦਿੱਤੀਆਂ ਹੋਈਆਂ, ਬਹੁਤ ਪਿਆਰਾ ਵਰਕ ਬਾਜੂ ਤੇ। ਤੇ ਇਸ ਦੀ ਬਾਟਮ ਤੇ ਵੀ ਵਰਕ ਹੈ, ਇਹ ਬਾਟਮ ਤੇ ਆ ਜਾਣਾ ਵਰਕ। ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਬਾਟਮ ਤੇ ਨਹੀਂ ਵੀ ਰੱਖਣਾ ਤਾਂ ਤੁਹਾਡੀ ਚੋਇਸ ਹੈ। ਵੈਸੇ ਬਾਟਮ ਤੇ ਬਹੁਤ ਪਿਆਰਾ ਵਰਕ ਆਪਾਂ ਬਾਟਮ ਤੇ ਵੀ ਕੀਤਾ ਹੋਇਆ। ਕਰੇਪ ਤੇ ਉੱਪਰ ਬਣਿਆ ਸੂਟ, ਮਰਾਸਣ ਫੁਲਕਾਰੀ ਬਣਾਉਂਦੇ ਜੇ, ਮਰਾਸਣ ਟਾਂਕਾ ਹੈਗਾ, ਇਹਨੂੰ ਮਰਾਸਣ ਟਾਂਕਾ ਕਹਿੰਦੇ ਆ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖੋ, ਜਿਨ੍ਹਾਂ ਨੂੰ ਜ਼ਿਆਦਾ ਦੂਜੇ ਬਾਰਡਰ ਵਾਲੇ ਦੁਪੱਟੇ ਨਹੀਂ ਪਸੰਦ, ਇਹ ਸਰਦਾਰੀ ਬਹੁਤ ਪਿਆਰਾ ਸਰਦਾਰੀ ਸੂਟ ਬਣਿਆ। ਵਿੱਚ ਦੇਖੋ ਸਾਰਾ ਫੁਲਕਾਰੀ ਦਾ ਟਾਂਕਾ ਹੈ, ਵਿੱਚ ਗੋਟਾ ਪੱਤੀ ਦਾ ਵਰਕ ਹੈ। ਪੂਰੇ ਦੇ ਵਿੱਚ ਹੀ ਦੇਖੋ ਕਿੰਨਾ ਪਿਆਰਾ ਸੰਘਣਾ ਵਰਕ ਕੀਤਾ ਹੋਇਆ। ਇੱਕ ਤਾਂ ਕਲਰ ਬੜਾ ਪਿਆਰਾ ਹੈ, ਪ੍ਰੋਪਰ ਟਿਸ਼ੂ ਦੀ ਫਿਨਿਸ਼ਿੰਗ ਦੇ ਨਾਲ ਹੈ, ਸਾਰਾ ਹੱਥ ਦੇ ਨਾਲ। ਇੱਥੇ ਤੋਂ ਤੁਸੀਂ ਦੇਖ ਸਕਦੇ ਹੋ, ਸਾਰਾ ਹੱਥ ਦੇ ਨਾਲ ਬਣਿਆ, ਕੋਈ ਮਸ਼ੀਨੀ ਨਹੀਂ ਹੈਗਾ, ਸਾਰਾ ਹੈਂਡ ਵਰਕ ਦੇ ਵਿੱਚ ਰੈਡੀ ਹੋਇਆ। ਇਹ ਲੁੱਕ ਆਣੀ ਹੈ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਬਹੁਤ ਸੋਹਣਾ ਕਲਰ ਕੰਬੀਨੇਸ਼ਨ, ਕਰੇਪ ਤੇ ਚਨੌਨ ਦੁਪੱਟੇ ਦੇ ਨਾਲ ਬਹੁਤ ਸੋਹਣਾ ਫੁਲਕਾਰੀ ਦਾ ਡਿਜ਼ਾਈਨ। 5500 ਪ੍ਰਾਈਸ ਹੈ ਜੀ, 5500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ ਮੈਰੂਨ ਕਲਰ, ਸੇਮ ਡਿਜ਼ਾਈਨ ਦੇ ਵਿੱਚ ਹੈ, ਮੈਰੂਨ ਕਲਰ ਹੈ। ਉਵੇਂ ਹੀ ਸੇਮ ਵਰਕ ਹੈ, ਗੋਟਾ ਪੱਤੀ ਦਾ ਕੰਮ ਹੈ, ਫੁਲਕਾਰੀ ਦਾ ਕੰਮ ਹੈ ਸਾਰਾ। ਇਹ ਦੇਖੋ, ਬਹੁਤ ਸੋਹਣੇ ਕਲਰ। ਇਹ ਬਾਜੂ ਤੇ ਵਰਕ ਆ ਜਾਣਾ, ਬਾਜੂ ਤੇ ਵਰਕ ਆ ਗਿਆ ਤੇ ਇਹ ਬਾਟਮ ਤੇ ਵਰਕ ਆ ਜਾਣਾ ਜੀ ਸਲਵਾਰ ਤੇ। ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਕਰੇਪ ਤੇ ਸੂਟ ਬਣਿਆ ਬਹੁਤ ਸੋਹਣਾ ਮੈਰੂਨ ਕਲਰ ਦੇ ਵਿੱਚ ਤੇ ਚਨੌਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਤੇ ਦੁਪੱਟੇ 'ਚ ਦੇਖੋ ਸਾਰਾ ਫੁਲਕਾਰੀ ਦਾ ਕੰਮ ਹੈ, ਗੋਟਾ ਪੱਤੀ ਦਾ ਕੰਮ ਹੈ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ ਹੈ ਤੇ ਪ੍ਰੋਪਰ ਟਿਸ਼ੂ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ।
ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 5500 ਪ੍ਰਾਈਸ ਹੈ ਜੀ, 5500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਦੋ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਦੋ ਕਲਰ ਦਿਖਾਏ ਆ 5500 ਪ੍ਰਾਈਸ ਦੇ ਨਾਲ। ਇੱਕ ਹੁਣ ਤੁਹਾਨੂੰ ਬਹੁਤ ਹੀ ਪਿਆਰੀ ਲੁੱਕ ਦਿਖਾਉਂਦੇ ਆ। ਹੈ ਫੁਲਕਾਰੀ ਦੇ ਹੀ ਸੂਟ ਹੈ ਜੀ, ਸਾਰੇ ਹੈਂਡ ਵਰਕ 'ਚ ਹੀ ਰੈਡੀ ਕੀਤੇ ਆ। ਡਾਰਕ ਮਾਊਸ ਕਲਰ ਦੇ ਵਿੱਚ ਸੂਟ ਹੈ ਜੀ, ਡਾਰਕ ਬਰਾਊਨ ਕਲਰ ਦੇ ਵਿੱਚ। ਜਿਵੇਂ ਇੱਕ ਤਾਂ ਕਾਫੀ ਕਲਰ ਹੁੰਦਾ, ਕਾਫੀ ਕਲਰ ਨਹੀਂ ਹੈਗਾ, ਕਾਫੀ ਤੋਂ ਥੋੜਾ ਲਾਈਟ ਹੁੰਦਾ ਜਿਹੜਾ ਬਰਾਊਨ ਕਲਰ, ਤੇ ਸਾਰਾ ਫੁਲਕਾਰੀ ਦੇ ਵਿੱਚ, ਕਿਉਂਕਿ ਜਿਹੜੀ ਮੰਮੀ ਆ ਥੋੜੀ ਏਜ ਦੇ ਅਕੋਰਡਿੰਗ ਹੁੰਦੀ ਆ, 50 ਪਲੱਸ ਹੈ ਨਾ, ਉਹਨਾਂ ਦਾ ਵੀ ਦਿਲ ਕਰਦਾ ਵੀ ਅਸੀਂ ਫੁਲਕਾਰੀ ਵਾਲੇ ਸੂਟ ਪਾਈਏ, ਤੇ ਉਹਨਾਂ ਨੂੰ ਹੁੰਦਾ ਵੀ ਫੁਲਕਾਰੀ ਦੇ ਰੰਗ ਥੋੜੇ ਗੂੜ੍ਹੇ ਹੁੰਦੇ ਆ। ਇਸ ਕਰਕੇ ਆਪਾਂ ਇਹ ਤਿੰਨ ਸੂਟ ਰੈਡੀ ਕੀਤੇ ਆ। ਹਲਕਾ ਫੁਲਕਾ ਕਲਰ ਦਾ ਫਰਕ ਰਹੂਗਾ ਜੀ, ਉਹ ਮੈਂ ਤੁਹਾਨੂੰ ਦਿਖਾ ਦੇਣੇ ਆ। ਬਹੁਤ ਪਿਆਰੇ ਸਰਦਾਰੀ ਸੂਟ ਹੈ, 50 ਪਲੱਸ ਦੇ ਲਈ ਹੈ ਜੀ, ਬਾਕੀ ਘੱਟ ਏਜ ਵਾਲੇ ਵੀ ਪਾ ਸਕਦੇ ਆ, ਆਪਣੀ ਆਪਣੀ ਚੁਆਇਸ ਹੁੰਦੀ ਹੈ। ਮੇਨ ਆਪਾਂ ਨੇ ਮਦਰਸ ਦੇ ਲਈ ਰੈਡੀ ਕੀਤੇ ਆ ਜੀ ਇਹ ਫੁਲਕਾਰੀ ਵਾਲੇ ਸੂਟ। ਬਹੁਤ ਸੋਹਣੇ ਸੋਬਰ ਟਾਂਕੇ ਦੇ ਨਾਲ ਜਿਹੜੇ ਕਲਰ ਯੂਜ਼ ਕੀਤੇ ਆ, ਬਹੁਤ ਹੀ ਸੋਬਰ ਕਲਰ ਯੂਜ਼ ਕੀਤੇ ਆ। ਕਰੇਬ ਤੇ ਹੀ ਬਣਿਆ ਜੀ ਸੂਟ, ਇਹ ਕਰੇਬ ਤੇ ਹੀ ਸੂਟ ਹੈ। ਇਹ ਦੇਖੋ, ਵਿੱਚ ਸਾਰੇ ਸ਼ਰਟ ਦੇ ਵਿੱਚ ਬੂਟੀ ਹੈ ਤੇ ਘੇਰਾ ਪੂਰਾ ਹੈਵੀ। ਇਹ ਦੇਖੋ, ਘੇਰਾ ਦੀ ਚੌੜਾਈ ਵੀ ਆਪਾਂ ਉਸੇ ਅਕੋਰਡਿੰਗ ਰੱਖੀ ਹੈ। ਜਿੰਨਾ ਮਰਜ਼ੀ ਤੁਸੀਂ 27 28 ਇੰਚ ਤੱਕ ਘੇਰਾ ਰੈਡੀ ਰੱਖ ਸਕਦੇ ਹੋ, ਕਿਉਂਕਿ ਕਾਫੀ ਜ਼ਿਆਦਾ ਘੇਰਾ ਰੱਖਿਆ। ਇਹ ਬਾਜੂ ਤੇ ਆ ਜਾਣਾ, ਕੋਈ ਭੜਕਵੇਂ ਰੰਗ ਨਹੀਂ ਹੈਗੇ। ਇਸ ਦੀ ਬਾਟਮ ਤੇ ਵੀ ਵਰਕ ਹੈ, ਇਹ ਬਾਟਮ ਤੇ ਆ ਜਾਣਾ ਵਰਕ, ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਾ ਲਿਓ। ਇੱਕ ਤਾਂ ਕਲਰ ਬਹੁਤ ਪਿਆਰਾ ਸੂਟ ਦਾ। ਇਹ ਆ ਗਈ ਲੁੱਕ ਤੇ ਨਾਲ ਚਨੌਨ ਦਾ ਹੀ ਦੁਪੱਟਾ। ਸੇਮ ਉਵੇਂ ਹੀ ਪੱਲਿਆਂ ਤੇ ਹੈਵੀ ਵਰਕ ਹੈ, ਜਿਵੇਂ ਸ਼ਰਟ ਦੇ ਪੱਲਿਆਂ ਤੇ ਹੈ। ਬਸ ਜਿਹੜੇ ਕਲਰ ਯੂਜ਼ ਕੀਤੇ ਆ ਬਹੁਤ ਪਿਆਰੇ ਸਰਦਾਰੀ, ਬਹੁਤ ਪਿਆਰਾ ਸੂਟ ਹੈ ਇਹ। ਤੇ ਨਾਲ ਉਵੇਂ ਚਾਰੇ ਪਾਸੇ ਬਾਰਡਰ ਵੀ ਬਣਿਆ, ਵਿੱਚ ਬੂਟੀ ਹੈ ਤੇ ਟਿਸ਼ੂ ਨਾਲ ਫਿਨਿਸ਼ਿੰਗ ਹੈ ਜੀ। ਇਹ ਲੁੱਕ ਆ ਜਾਣੀ, ਪੂਰੇ 2.5 ਮੀਟਰ ਦਾ ਦੁਪੱਟਾ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਸੂਟ ਹੈ। 5500 ਪ੍ਰਾਈਸ ਹੈ ਜੀ, 5500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਬਹੁਤ ਹੀ ਬਰੀਕੀ ਟਾਂਕਾ ਹੈ ਇਹਦੇ ਵਿੱਚ। ਤੇ ਜਿਹੜਾ ਅਗਲਾ ਕਲਰ ਹੈਗਾ ਇਹਦਾ, ਜਿਵੇਂ ਓਲਿਵ ਗ੍ਰੀਨ ਕਲਰ ਹੁੰਦਾ, ਇਹ ਦੇਖੋ, ਜਿਵੇਂ ਮੂੰਗੀਆ ਗ੍ਰੀਨ ਕਲਰ ਹੈ, ਉਹਨੂੰ ਆਪਾਂ ਡਾਰਕ ਕਰ ਦਈਏ ਕਾਲਸ ਤੇ, ਉਹ ਵਾਲਾ ਕਲਰ ਹੈ ਜੀ ਇਹ। ਸੇਮ ਡਿਜ਼ਾਈਨ, ਬਹੁਤ ਹੀ ਪਿਆਰੇ ਸਰਦਾਰੀ ਸੂਟ ਹੈ ਜੀ। ਮੇਨ ਮੰਮੀਆਂ ਦੇ ਪਾਉਣ ਦੇ ਲਈ ਹੈ ਸੂਟ, ਬੀਬੀਆਂ ਦੇ ਪਾਉਣ ਦੇ ਲਈ। ਇਹ ਦੇਖੋ, ਵਿੱਚ ਬੂਟੀ ਹੈ, ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਘੇਰੇ ਤੇ ਹੈ, ਬਹੁਤ ਸੋਹਣਾ ਬਰੀਕੀ ਟਾਂਕੇ ਦੇ ਵਿੱਚ। ਇਹ ਬਾਜੂ ਤੇ ਆ ਜਾਣਾ ਵਰਕ, ਬਾਟਮ ਤੇ ਵਰਕ ਹੈ ਜਿਹੜਾ, ਉਹ ਚਾਹੇ ਤੁਸੀਂ ਰੱਖ ਲਿਓ, ਜੇ ਰਿਮੂਵ ਕਰਨਾ ਤਾਂ ਹੀ ਆਪਾਂ ਸਾਈਡ ਤੇ ਕੀਤਾ ਹੋਇਆ, ਜੇ ਤੁਸੀਂ ਨਹੀਂ ਵੀ ਰੱਖਣਾ ਤਾਂ ਵੀ ਤੁਸੀਂ ਇਹਨੂੰ ਵੇਸਟ ਕਰ ਸਕਦੇ ਹੋ। ਅੱਜ ਕੱਲ ਵੈਸੇ ਬਾਟਮ ਤੇ ਬਹੁਤ ਟ੍ਰੈਂਡ ਹੈ।
ਤੇ ਨਾਲ ਬੜਾ ਪਿਆਰਾ ਦੁਪੱਟਾ ਚਨੌਨ ਦਾ। ਉਵੇਂ ਦੁਪੱਟੇ ਦੇ ਪੱਲੇ ਹੈਵੀ ਹੈ, ਪੱਲੇ ਦੁਪੱਟੇ ਦੇ ਉਵੇਂ ਹੈਵੀ ਹੈ, ਵਿੱਚ ਬੂਟੀ ਹੈ, ਟਿਸ਼ੂ ਨਾਲ ਫਿਨਿਸ਼ਿੰਗ ਹੈ। ਪੂਰੇ 2.5-2.5 ਮੀਟਰ ਦੇ ਦੁਪੱਟੇ ਰਹਿਣਗੇ। ਇਹ ਲੁੱਕ ਦੇ ਵਿੱਚ ਸੂਟ ਹੈ, ਦੇਖੋ ਕਿੰਨਾ ਪਿਆਰਾ ਸੂਟ ਹੈ। 5500 ਪ੍ਰਾਈਸ ਹੈ ਜੀ, 5500 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਬਹੁਤ ਹੀ ਪਿਆਰਾ, ਇਹ ਵੀ ਡਾਰਕ ਬਰਾਊਨ ਕਲਰ ਹੈ, ਪੂਰਾ ਕਾਲਸ ਤੇ ਜਿਹੜਾ ਬਰਾਊਨ ਕਲਰ ਹੁੰਦਾ, ਬਲੈਕ ਨਹੀਂ ਹੈਗਾ, ਇਹ ਡਾਰਕ ਬਰਾਊਨ ਕਲਰ ਹੈ। ਬਹੁਤ ਪਿਆਰਾ ਹੈ। ਮੈਂ ਪਹਿਲਾਂ ਹੀ ਦੱਸਿਆ ਸੀ ਤੁਹਾਨੂੰ ਵੀ ਤਿੰਨ ਸੂਟ ਹੈ, ਤਿੰਨੋਂ ਸੂਟ ਪਹਿਲਾਂ ਤੁਹਾਨੂੰ ਲਾਈਟ ਦਿਖਾਇਆ, ਉਹ ਤੋਂ ਥੋੜਾ ਡਾਰਕ, ਫਿਰ ਉਸ ਤੋਂ ਡਾਰਕ। ਵਿੱਚ ਬੂਟੀ ਹੈ, ਘੇਰਾ ਪੂਰਾ ਹੈਵੀ, ਬਹੁਤ ਪਿਆਰਾ। ਇਹ ਬਾਜੂ ਤੇ ਆ ਜਾਣਾ ਵਰਕ, ਇਹ ਬਾਜੂ ਤੇ ਆ ਜਾਣਾ ਤੇ ਬਾਟਮ ਤੇ ਵੀ ਵਰਕ ਹੈ, ਪਰ ਤੁਹਾਡੀ ਚੋਇਸ ਹੈ ਜੀ, ਬਾਟਮ ਤੇ ਤੁਸੀਂ ਵਰਕ ਰੱਖਣਾ ਨਹੀਂ ਰੱਖਣਾ। ਇਹ ਬਾਟਮ ਤੇ ਆ ਜਾਣਾ ਵਰਕ। ਜਿਹੜੇ ਧਾਗਾ ਯੂਜ਼ ਕੀਤਾ, ਬਹੁਤ ਪਿਆਰਾ ਸੋਬਰ ਥ੍ਰੈਡ ਹੈ ਤੇ ਫੁਲਕਾਰੀ ਦੇ ਵਿੱਚ ਹੈ ਜੀ ਸੂਟ। ਸਾਰੇ ਹੱਥ ਦੇ ਨਾਲ ਰੈਡੀ ਕੀਤੇ ਹੋਏ ਆ ਤੇ ਨਾਲ ਚਨੌਨ ਦਾ ਹੀ ਦੁਪੱਟਾ, ਦੁਪੱਟੇ ਦੇ ਉਵੇਂ ਹੀ ਪੱਲੇ ਹੈਵੀ, ਵਿੱਚ ਬੂਟੀ ਹੈ ਤੇ ਬਾਰਡਰ ਬਣਿਆ ਚਾਰੇ ਪਾਸੇ ਤੇ ਨਾਲ ਟਿਸ਼ੂ ਨਾਲ ਫਿਨਿਸ਼ਿੰਗ ਹੈ ਜੀ। ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਸੂਟ ਆਉਣਾ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਪਿਆਰੇ ਕਲਰ ਹੈ। ਤਿੰਨ ਸੂਟ ਮੈਂ ਤੁਹਾਨੂੰ ਦਿਖਾਇਆ ਕੁਝ ਅਲੱਗ ਲੁੱਕ ਦੇ ਵਿੱਚ। ਪ੍ਰਾਈਸ ਹੈਗਾ 5500, 5500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.